ਪਾਠ ਨੰਬਰ 4, ਨਿੰਮ। ਮੈਂ ਨਿੰਮ ਹਾਂ। ਮੈਂ ਹਰ ਥਾਂ ਮਿਲਦੀ ਹਾਂ, ਪਿੰਡ ਵਿੱਚ ਵੀ ਤੇ ਸ਼ਹਿਰ ਵਿੱਚ ਵੀ। ਲੋਕ ਮੈਨੂੰ ਵਿਹੜਿਆਂ ਵਿੱਚ ਲਾਉਣਾ ਪਸੰਦ ਕਰਦੇ ਹਨ। ਮੇਰਾ ਦਰਖਤ ਵੱਡਾ ਹੁੰਦਾ ਹੈ। ਮੇਰੀ ਛਾਂ ਬਹੁਤ ਸੰਘਣੀ ਹੁੰਦੀ ਹੈ। ਹਰ ਕੋਈ ਮੇਰੀ ਛਾਂ ਹੇਠ ਬੈਠਣਾ ਪਸੰਦ ਕਰਦਾ ਹੈ। ਬੱਚੇ ਮੇਰੀ ਛਾਂ ਵਿੱਚ ਖੇਡਦੇ ਹਨ। ਕੁੜੀਆਂ ਮੇਰੇ ਟਾਹਣੀਆਂ ਉੱਤੇ ਪੀਂਘਾਂ ਪਾਉਂਦੀਆਂ ਹਨ। ਮੈਨੂੰ ਫੁੱਲ ਫਲ ਵੀ ਲੱਗਦੇ ਹਨ। ਮੇਰੇ ਫਲ ਨੂੰ ਨਿਮੋਲੀ ਜਾਂ ਨਿਬੋਲੀ ਵੀ ਕਿਹਾ ਜਾਂਦਾ ਹੈ। ਨਿਮੋਲੀਆਂ ਥੋੜ੍ਹੀਆਂ ਮਿੱਠੀਆਂ ਤੇ ਕੌੜੀਆਂ ਹੁੰਦੀਆਂ ਹਨ। ਇਹਨਾਂ ਤੋਂ ਸਾਬਣ ਤੇ ਤੇਲ ਬਣਾਇਆ ਜਾਂਦਾ ਹੈ। ਮੇਰੀ ਦਾਤਣ ਕਰਨ ਨਾਲ ਦੰਦ ਮਜ਼ਬੂਤ ਹੁੰਦੇ ਹਨ। ਮੈਂ ਕੌੜੀ ਜ਼ਰੂਰ ਹਾਂ, ਪਰ ਗੁਣਕਾਰੀ ਹਾਂ। ਵੈਦ ਮੇਰੇ ਵਿੱਚ ਕਈ ਗੁਣ ਦੱਸਦੇ ਹਨ। ਕਈ ਦਵਾਈਆਂ ਵਿੱਚ ਮੇਰੀ ਵਰਤੋਂ ਕੀਤੀ ਜਾਂਦੀ ਹੈ। ਸਿਆਣੇ ਕਹਿੰਦੇ ਹਨ ਕਿ ਮੇਰੀ ਹਰ ਚੀਜ਼ ਬਹੁਤ ਕੰਮ ਆਉਂਦੀ ਹੈ। ਮੇਰੇ ਪੱਤੇ ਸੁਕਾ ਕੇ ਟਰੰਕਾਂ ਵਿੱਚ ਰੱਖੇ ਗਰਮ ਕੱਪੜਿਆਂ ਵਿੱਚ ਪਾਏ ਜਾਂਦੇ ਹਨ। ਕਹਿੰਦੇ ਹਨ, ਇੰਜ ਕਰਨ ਨਾਲ ਉਹਨਾਂ ਨੂੰ ਕੀੜਾ ਨਹੀਂ ਲੱਗਦਾ। ਕਣਕ ਦੇ ਢੋਲ ਵਿੱਚ ਵੀ ਮੇਰੇ ਪੱਤੇ ਪਾਏ ਜਾਂਦੇ ਹਨ। ਲੋਕ ਮੇਰੇ ਪੱਤਿਆਂ ਨੂੰ ਉਬਾਲ ਕੇ ਉਸ ਪਾਣੀ ਨਾਲ ਨਹਾਉਂਦੇ ਹਨ। ਮੇਰੀ ਲੱਕੜ ਤੋਂ ਫਰਨੀਚਰ ਬਣਦਾ ਹੈ। ਨਿੰਮ ਦੇ ਘੋਟਣੇ ਅਤੇ ਨਿੰਮ ਦੇ ਸੰਦੂਕ ਬਾਰੇ ਤਾਂ ਲੋਕ ਗੀਤ ਵੀ ਲਿਖੇ ਗਏ ਹਨ। ਨਿੰਮ ਦਾ ਘੋਟਣਾ ਲਿਆ ਦੇ, ਚਟਨੀ ਜੇ ਖਾਣੀ ਕੁੰਡੇ ਦੀ। ਨਿੰਮ ਦਾ ਘੋਟਣਾ ਲਿਆ ਦੇ, ਚਟਨੀ ਜੇ ਖਾਣੀ ਕੁੰਡੇ ਦੀ। ਕਹਿੰਦੇ ਹਨ ਕਿ ਮੇਰੀ ਹਵਾ ਬਹੁਤ ਸ਼ੁੱਧ ਹੁੰਦੀ ਹੈ। ਜੇ ਮੈਂ ਗੁਣਕਾਰੀ ਹਾਂ, ਤਾਂ ਹੀ ਸਭ ਦੀ ਪਿਆਰੀ ਹਾਂ।
ਪ੍ਰਸ਼ਨ ਨੰਬਰ 1, ਨਿੰਮ ਦੇ ਸੁੱਕੇ ਪੱਤੇ ਕੱਪੜਿਆਂ ਵਿੱਚ ਰੱਖਣ ਦੇ ਕੀ ਲਾਭ ਹਨ? ਆਪਾਂ ਪੜ੍ਹਿਆ ਕਿ ਸੁੱਕੇ ਪੱਤੇ ਰੱਖਣ ਨਾਲ ਕੱਪੜਿਆਂ ਨੂੰ ਕੀੜਾ ਨਹੀਂ ਲੱਗਦਾ। ਨਿੰਮ ਸਾਡੇ ਕਿਹੜੇ-ਕਿਹੜੇ ਕੰਮ ਆਉਂਦੀ ਹੈ? ਨਿੰਮ ਸਾਡੇ ਬਹੁਤ ਸਾਰੇ ਕੰਮ ਆਉਂਦੀ ਹੈ, ਜਿਵੇਂ ਦਾਤਨ ਕਰਨ ਦੇ। ਆਪਾਂ ਇਸ ਦੇ ਪੱਤਿਆਂ ਤੋਂ ਉਬਾਲ ਕੇ ਨਹਾ ਸਕਦੇ ਹਾਂ। ਇਸ ਦੇ ਜਿਹੜੇ ਪੱਤੇ ਆ, ਉਹ ਕਣਕ ਵਿੱਚ ਰੱਖ ਕੇ ਆਪਾਂ ਕਣਕ ਨੂੰ ਕੀੜੇ ਲੱਗਣ ਤੋਂ ਬਚਾ ਸਕਦੇ ਹਾਂ। ਦੰਦਾਂ ਦੀ ਮਜ਼ਬੂਤੀ ਲਈ ਕਿਹੜੇ ਦਰਖਤ ਦੀ ਦਾਤਨ ਚੰਗੀ ਹੁੰਦੀ ਹੈ? ਤਾਂ ਆਪਾਂ ਪੜ੍ਹਿਆ ਕਿ ਨਿੰਮ ਦੀ ਦਾਤਨ ਦੰਦਾਂ ਦੀ ਮਜ਼ਬੂਤੀ ਲਈ ਬਹੁਤ ਹੀ ਚੰਗੀ ਹੁੰਦੀ ਹੈ। ਜੇਕਰ ਧਰਤੀ ਤੇ ਨਿੰਮ ਦਾ ਕੋਈ ਵੀ ਰੁੱਖ ਨਾ ਹੋਵੇ ਤਾਂ ਕੀ ਹੋਵੇਗਾ? ਜੇਕਰ ਧਰਤੀ ਤੇ ਨਿੰਮ ਦਾ ਰੁੱਖ ਖਤਮ ਹੋ ਜਾਵੇਗਾ ਤਾਂ ਤੁਸੀਂ ਆਪਣੀ ਭਾਸ਼ਾ ਵਿੱਚ ਦੱਸਣਾ ਹੈ ਕਿ ਆਪਾਂ ਨੂੰ ਕੀ ਕੀ ਨੁਕਸਾਨ ਹੋਣਗੇ।
ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ 1, ਹੇਠ ਲਿਖੇ ਪ੍ਰਸ਼ਨਾਂ ਦੇ ਸਹੀ ਉੱਤਰ ਚੁਣੋ। ਊੜਾ, ਇਸ ਪਾਠ ਵਿੱਚ ਕਿਹੜੇ ਦਰਖਤ ਦੀ ਗੱਲ ਕੀਤੀ ਗਈ ਹੈ? ਇਸ ਪਾਠ ਵਿੱਚ ਨਿੰਮ ਦੇ ਰੁੱਖ ਦੀ ਗੱਲ ਕੀਤੀ ਗਈ ਹੈ, ਇਸ ਲਈ ਅਸੀਂ ਨਿੰਮ ਨੂੰ ਟਿਕ ਕਰਾਂਗੇ। ਐੜਾ, ਫਰਨੀਚਰ ਤੋਂ ਇਲਾਵਾ ਨਿੰਮ ਤੋਂ ਹੋਰ ਕੀ ਤਿਆਰ ਕੀਤਾ ਜਾਂਦਾ ਹੈ? ਫਰਨੀਚਰ ਤੋਂ ਇਲਾਵਾ ਨਿੰਮ ਤੋਂ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਹਨ, ਇਸ ਲਈ ਅਸੀਂ 4 ਨੰਬਰ ਤੇ ਦਵਾਈਆਂ ਨੂੰ ਟਿਕ ਕਰਾਂਗੇ। ਈੜੀ, ਨਿੰਮ ਨੂੰ ਲੱਗਣ ਵਾਲੇ ਫਲ ਨੂੰ ਕੀ ਆਖਦੇ ਹਨ? ਨਿੰਮ ਦੇ ਰੁੱਖ ਨੂੰ ਲੱਗਣ ਵਾਲੇ ਫਲ ਨੂੰ ਨਿਮੋਲੀ ਕਹਿੰਦੇ ਹਨ, ਇਸ ਲਈ ਅਸੀਂ 2 ਨੰਬਰ ਤੇ ਨਿਮੋਲੀ ਨੂੰ ਟਿਕ ਕਰਾਂਗੇ। ਸੱਸਾ, ਕਣਕ ਨੂੰ ਬਚਾਉਣ ਲਈ ਨਿੰਮ ਦਾ ਕਿਹੜਾ ਹਿੱਸਾ ਵਰਤਿਆ ਜਾਂਦਾ ਹੈ? ਕਣਕ ਨੂੰ ਬਚਾਉਣ ਲਈ ਨਿੰਮ ਦੇ ਪੱਤੇ ਵਰਤੇ ਜਾਂਦੇ ਹਨ, ਇਸ ਲਈ ਅਸੀਂ 3 ਨੰਬਰ ਤੇ ਪੱਤੇ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 2, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਲੋਕ ਨਿੰਮ ਕਿੱਥੇ ਲਾਉਣਾ ਪਸੰਦ ਕਰਦੇ ਹਨ? ਲੋਕ ਨਿੰਮ ਵਿਹੜੇ ਵਿੱਚ ਲਾਉਣਾ ਪਸੰਦ ਕਰਦੇ ਹਨ। ਐੜਾ, ਨਿੰਮ ਦੇ ਪੱਤੇ ਕਿਸ ਕੰਮ ਆਉਂਦੇ ਹਨ? ਨਿੰਮ ਦੇ ਪੱਤੇ ਕਣਕ ਦੇ ਢੋਲ ਵਿੱਚ ਅਤੇ ਟਰੰਕ ਵਿੱਚ ਪਾਏ ਜਾਂਦੇ ਹਨ ਤਾਂ ਜੋ ਕਣਕ ਅਤੇ ਕੱਪੜੇ ਨੂੰ ਕੀੜਾ ਨਾ ਲੱਗੇ। ਈੜੀ, ਨਿੰਮ ਦੇ ਫਲ ਨੂੰ ਕੀ ਕਹਿੰਦੇ ਹਨ? ਨਿੰਮ ਦੇ ਫਲ ਨੂੰ ਨਿਮੋਲੀ ਕਹਿੰਦੇ ਹਨ। ਸੱਸਾ, ਨਿੰਮ ਦੀ ਲੱਕੜ ਤੋਂ ਕੀ ਬਣਦਾ ਹੈ? ਨਿੰਮ ਦੀ ਲੱਕੜ ਤੋਂ ਸੰਦੂਕ, ਘੋਟਣੇ ਅਤੇ ਫਰਨੀਚਰ ਬਣਦਾ ਹੈ। ਪ੍ਰਸ਼ਨ ਨੰਬਰ 3, ਸਹੀ ਉੱਤਰ ਚੁਣ ਕੇ ਖਾਲੀ ਥਾਵਾਂ ਭਰੋ। ਊੜਾ, ਨਿੰਮ ਦਾ ਦਰਖਤ ਬਹੁਤ ਡੈਸ਼ ਹੁੰਦਾ ਹੈ, ਵੱਡਾ। ਐੜਾ, ਨਿੰਮ ਦੀ ਦਾਤਣ ਡੈਸ਼ ਹੁੰਦੀ ਹੈ, ਕੌੜੀ। ਈੜੀ, ਨਿੰਮ ਦੀ ਛਾਂ ਡੈਸ਼ ਹੁੰਦੀ ਹੈ, ਸੰਘਣੀ। ਸੱਸਾ, ਨਿੰਮ ਹਵਾ ਨੂੰ ਡੈਸ਼ ਕਰਦੀ ਹੈ, ਸ਼ੁੱਧ।
ਸ਼ਬਦਾਂ ਦੀਆਂ ਖੇਡਾਂ। ਪ੍ਰਸ਼ਨ ਨੰਬਰ 4, ਪਾਠ ਵਿੱਚ ਆਏ ਹੇਠ ਲਿਖੇ ਸ਼ਬਦਾਂ ਨੂੰ ਧੁਨੀ ਅਨੁਸਾਰ ਨਿਖੇੜ ਕੇ ਲਿਖੋ, ਜਿਵੇਂ ਵਿਹੜਿਆਂ ਨੂੰ ਤੋੜ ਕੇ ਲਿਖਿਆ ਗਿਆ ਹੈ। ਇਸੇ ਤਰ੍ਹਾਂ ਅਸੀਂ ਟਾਹਣੀਆਂ, ਦਰਖਤ, ਘੋਟਣਾ, ਟਰੰਕਾਂ, ਮਜ਼ਬੂਤੀ, ਨਿਮੋਲੀਆਂ, ਫਰਨੀਚਰ, ਗੁਣਕਾਰੀ, ਦਵਾਈਆਂ ਆਦਿ ਸ਼ਬਦਾਂ ਨੂੰ ਧੁਨੀ ਅਨੁਸਾਰ ਨਿਖੇੜ ਕੇ ਲਿਖਾਂਗੇ। ਪ੍ਰਸ਼ਨ ਨੰਬਰ 5, ਹੇਠਾਂ ਦਿੱਤੇ ਸ਼ਬਦਾਂ ਵਿੱਚੋਂ ਸ਼ੁੱਧ ਸ਼ਬਦ ਤੇ ਗੋਲਾ ਲਾਓ, ਜਿਵੇਂ ਨਿੰਮ, ਕਣਕ, ਕੌੜੀਆਂ, ਫਰਨੀਚਰ, ਦਰਖਤ। ਪ੍ਰਸ਼ਨ ਨੰਬਰ 6, ਸਮਝੋ ਅਤੇ ਲਿਖੋ ਵਿਰੋਧੀ ਸ਼ਬਦ, ਜਿਵੇਂ ਕਮਜ਼ੋਰ, ਮਜ਼ਬੂਤ। ਇਸੇ ਤਰ੍ਹਾਂ ਅਸ਼ੁੱਧ, ਸ਼ੁੱਧ, ਮਿੱਠਾ, ਕੌੜਾ, ਛਾਂ, ਧੁੱਪ, ਉੱਚਾ, ਨੀਵਾਂ, ਨੇੜੇ, ਦੂਰ, ਰਾਤ, ਦਿਨ, ਵੱਡਾ, ਛੋਟਾ। ਇਹ ਵੀ ਕਰੀਏ। ਪ੍ਰਸ਼ਨ ਨੰਬਰ 7, ਸਿਰਜਣਾਤਮਕ ਕਾਰਜ। ਨਿੰਮ ਦੇ ਲਾਭ: ਸ਼ੁੱਧ ਹਵਾ, ਸੰਘਣੀ ਛਾਂ, ਦਵਾਈਆਂ, ਘੋਟਣੇ, ਬਾਲਣ, ਫਰਨੀਚਰ। ਪ੍ਰਸ਼ਨ ਨੰਬਰ 8, ਨਿੰਮ ਦੇ ਰੁੱਖ ਦੀ ਤਸਵੀਰ ਆਪਣੇ ਹੱਥੀਂ ਬਣਾ ਕੇ ਉਸ ਵਿੱਚ ਰੰਗ ਭਰੋ। ਤੁਸੀਂ ਵੀ ਇਸ ਤਰ੍ਹਾਂ ਨਿੰਮ ਦੇ ਰੁੱਖ ਦੀ ਤਸਵੀਰ ਬਣਾ ਕੇ ਉਸ ਵਿੱਚ ਰੰਗ ਭਰ ਸਕਦੇ ਹੋ।
Thank you for watching. Video को लाइक करें, चैनल को सब्सक्राइब करें।